ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ ਜੀ, ਤਾਂ ਜੋ ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਜਾਏ। ਤੇ ਆਪਣੇ ਚੈਨਲ ਤੇ ਫ੍ਰੀ ਵਿੱਚ ਐਡ ਲਗਾਉਣ ਲਈ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਉਸ ਨੰਬਰ ਤੇ WhatsApp ਫੋਟੋਆਂ ਸੈਂਡ ਕਰ ਸਕਦੇ ਹੋ, ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲੱਗ ਜਾਊਗੀ। ਅੱਜ ਆਪਾਂ ਸੇਲ ਵਾਸਤੇ ਲੈ ਕੇ ਆਏ ਜੀ ਤਿੰਨ ਕਾਰਾਂ, ਦੋ ਅਲਟੋ ਅਤੇ ਇੱਕ brezza ਜੀ। ਤੇ ਪਹਿਲੀ ਗੱਡੀ ਹੈਗੀ ਆ ਜੀ ਅਲਟੋ VXI ਤੇ K10 ਗੱਡੀ ਆ, 14 ਮਾਡਲ ਹੈ ਜੀ, ਆਲ ਅਸੈਸਰੀ ਓਕੇ ਰਿਪੋਰਟ ਆ ਜੀ ਤੇ ਫਸਟ ਓਨਰ ਗੱਡੀ ਹੈ ਜੀ। ਬਾਕੀ 14 ਮਾਡਲ ਆ, ਰਿਕਾਰਡ ਤੇ ਗੱਡੀ ਸਾਰੀ ਆ, ਫੋਟੋਆਂ ਸਾਰੀਆਂ ਵੇਖ ਲਓ, ਸਾਫ਼ ਆ, ਕਿਤੋਂ ਕੋਈ ਲੱਗੀ ਗਲੀ ਨਹੀਂ, ਕਿਤੋਂ ਕੋਈ ਪੇਂਟ ਨਹੀਂ ਖਰਾਬ ਤੇ ਬਿਲਕੁਲ ਪੇਂਟ ਚੰਗਾ ਗੱਡੀ ਦਾ ਪਿਆ ਜੀ। ਤੇ ਬਾਕੀ ਡਿਮਾਂਡ ਦੀ ਗੱਲ ਕਰੀਏ ਜੀ, ਡਿਮਾਂਡ ਹੈਗਾ 2,70,000 ਰੁਪਈਆ। ਤੇ ਅਗਲੀ ਗੱਡੀ ਹੈਗੀ ਹੈ ਜੀ ਅਲਟੋ VXI K10, ਇਹ ਵੀ 10 ਮਾਡਲ, ਸੈਕਿੰਡ ਓਨਰ ਹੈ ਜੀ ਤੇ 66,000 ਕਿਲੋਮੀਟਰ ਵਾਟ ਚੱਲੀ ਆ ਤੇ 2,25,000 ਰੁਪਈਆ ਰੇਟ ਹੈ ਜੀ। ਤੇ ਬਾਕੀ ਲੈਸ ਵੀ ਹੋ ਜੂ ਮੌਕੇ ਤੇ। ਲੋਕੇਸ਼ਨ ਸੰਗਰੂਰ ਆ, ਵੀਰ ਦਾ ਨੰਬਰ ਵੀ ਨੋਟ ਕਰ ਲਓ, 97688 21000। ਤੇ ਬਾਕੀ ਵੀਡੀਓ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਕਾਰ ਸਾਰੇ ਪਾਸਿਓਂ ਬਿਲਕੁਲ ਬੇਦਾਗ ਕਾਰ ਆ ਤੇ ਪੂਰੀ ਸਾਫ਼ ਆ ਜੀ, ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਹੈ ਜੀ, ਓਨਰ ਸਾਈਕਲ ਹੈ ਜੀ ਤੇ ਪੰਜਾਬ ਨੰਬਰ ਆ ਜੀ। ਤੇ ਬਾਕੀ ਗੱਡੀ ਵਿੱਚੋਂ ਵੀ ਸਾਰੀ ਦੇਖ ਲਓ ਤੇ ਸ਼ੋਅਰੂਮ ਕੰਡੀਸ਼ਨ ਪਈ ਆ, ਕੋਈ ਕਿਸੇ ਪਾਸੋਂ ਕਮੀ ਪੇਸ਼ੀ ਨਹੀਂ ਗੱਡੀ 'ਚ, ਕੋਈ ਇੰਜਨ 'ਚ ਨਹੀਂ ਤੇ ਬਾਕੀ ਕੋਈ ਗੱਡੀ ਵੱਜੀ ਠੁੱਕੀ ਨਹੀਂ ਹੈਗੀ ਤੇ ਜੈਨੂਅਨ ਗੱਡੀ ਆ, ਘਰੇਲੂ ਗੱਡੀ ਆ ਜੀ। ਬਾਕੀ ਜਿਹੜੇ ਵੀਰ ਨੇ ਲੈਣੀ ਆ, ਲੋਕੇਸ਼ਨ ਹੈਗੀ ਹੈ ਜੀ ਸੰਗਰੂਰ। ਇਹ ਇੱਕੋ ਵੀਰ ਕੋਲੇ ਤਿੰਨੇ ਗੱਡੀਆਂ। ਤੀਜੀ ਗੱਡੀ ਆਪਣੀ ਹੈਗੀ ਆ ਜੀ brezza। ਹਾਂਜੀ, brezza ਗੱਡੀ ਵੀ ਪੂਰੀ ਓਕੇ ਹੈ ਜੀ। ਬਾਕੀ ਇੰਜਨ ਦੀ ਕੰਡੀਸ਼ਨ ਦੇਖ ਲਓ, ਓਕੇ ਰਿਪੋਰਟ ਹੈ ਜੀ, 18 ਮਾਡਲ ਆ ਤੇ ਫਸਟ ਓਨਰ ਕਾਰ ਹੈ ਜੀ, 75,000 ਕਿਲੋਮੀਟਰ ਵਾਟ ਔਨ ਰੋਡ ਚੱਲੀ ਹੋਈ ਆ, 8,25,000 ਰੁਪਈਆ ਜੀ ਰੇਟ ਆ ਤੇ ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਲੋਕੇਸ਼ਨ ਇਹ ਵੀ ਸੰਗਰੂਰ ਆ। ਇਹ ਉਸੇ ਵੀਰ ਕੋਲ ਗੱਡੀ ਖੜੀ, ਦੇਖ ਲਓ ਚਾਰ ਚਫੇਰੋਂ ਗੱਡੀ। ਇਹ ਵੀ ਵਾਈਟ ਕਲਰ 'ਚ ਆ, ਅਲੋਏ ਵੀ ਲੱਗੇ ਆ ਤੇ ਰੰਗ ਪੇਂਟ ਦੀ ਓਰੀਜਨਲ ਗੱਡੀ ਹੈ ਜੀ, ਪੰਜਾਬ ਨੰਬਰ ਹੈ ਜੀ ਤੇ ਫਸਟ ਓਨਰ ਆ। ਬਾਕੀ ਨੰਬਰ ਨੋਟ ਕਰ ਲਓ, 9768821000, ਇਸ ਨੰਬਰ ਤੇ ਤਿੰਨਾਂ ਗੱਡੀ।